ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਆਪਦੇ ਪਰਿਵਾਰਾਂ ਵਿੱਚ ਤੇ ਘਰ ਬੈਠੇ ਹੋਏ ਸਾਡੇ ਲੋਕ ਗੀਤ, ਸਾਡੀਆਂ ਬੋਲੀਆਂ ਦਾ ਆਨੰਦ ਮਾਣ ਰਹੇ ਹੋਵੋਗੇ। ਅੱਜ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ, ਜਿਹੜਾ ਕਿ ਬਚਪਨ ਵਿੱਚ ਮੈਂ ਆਪਦੇ ਮੰਮੀ, ਮੇਰੇ ਭੂਆ ਜੀ ਹੁਣਾਂ ਨਾਲ ਬਹੁਤ ਗਾਇਆ, ਉਹ ਤੁਹਾਡੇ ਸ- ਰੂਬਰੂ ਮੈਂ ਕਰੂੰਗੀ। ਰੰਗਲਾ ਸੀ ਚਰਖਾ ਚੰਨਾ ਵੇ। ਰੰਗਲਾ ਸੀ ਚਰਖਾ ਚੰਨਾ ਵੇ, ਚੱਕ ਡਾਉਂਦੀ ਚੁਬਾਰੇ ਵੇ। ਚਿੱਟੀਆਂ ਸੀ ਪੂਣੀਆਂ ਚੰਨਾ ਵੇ, ਤੰਦ ਲੈਂਦੇ ਹੁਲਾਰੇ ਵੇ। ਵਗਦੀ ਸੀ ਰਾਵੀ ਚੰਨਾ ਵੇ, ਵਿੱਚ ਸੁੱਟਦੀ ਸਾਂ ਰੋੜੇ ਵੇ। ਮਾਪੇ ਗਰੀਬ ਚੰਨਾ ਵੇ, ਤੂੰ ਤਾਂ ਮੰਗਦਾ ਸੀ ਘੋੜੇ ਵੇ। ਵਗਦੀ ਸੀ ਰਾਵੀ ਚੰਨਾ ਵੇ, ਵਿੱਚ ਸੁੱਟਦੀ ਸਾਂ ਖੀਰੇ ਵੇ। ਤਦ ਕਿਉਂ ਨਾ ਬੋਲਿਆ ਚੰਨਾ ਵੇ, ਜਦ ਬੈਠੇ ਸੀ ਵੀਰੇ ਵੇ। ਵਗਦੀ ਸੀ ਰਾਵੀ ਚੰਨਾ ਵੇ, ਵਿੱਚ ਸੁੱਟਦੀ ਸਾਂ ਕਾਨੇ ਵੇ। ਤਦ ਕਿਉਂ ਨਾ ਬੋਲਿਆ ਚੰਨਾ ਵੇ, ਜਦ ਬੈਠੇ ਸੀ ਮਾਮੇ ਵੇ। ਰੰਗਲਾ ਸੀ ਚਰਖਾ ਚੰਨਾ ਵੇ, ਚੱਕ ਡਾਉਂਦੀ ਚੁਬਾਰੇ ਵੇ। ਚਿੱਟੀਆਂ ਸੀ ਪੂਣੀਆਂ ਚੰਨਾ ਵੇ, ਤੰਦ ਲੈਂਦੇ ਹੁਲਾਰੇ ਵੇ। ਉਮੀਦ ਹੈ ਜੀ ਤੁਹਾਨੂੰ ਇਹ ਲੋਕ ਗੀਤ ਪਸੰਦ ਆਇਆ ਹੋਊਗਾ। ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ। ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।